ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ hindustan fastnews। Hindustan fast news ਦੇਖਣ ਵਾਲੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਲੁਧਿਆਣਾ ਦੇ Samrala Chonwk ਤੋਂ ਵੱਡੀ ਖਬਰ। ਲੁਧਿਆਣਾ ਦੇ Samrala Chonwk ਪੁਲ ਦੇ ਥੱਲੇ ਅਵੈਧ ਤਰੀਕੇ ਦੇ ਨਾਲ ਰਹਿਣ ਵਾਲੇ ਵਿਅਕਤੀਆਂ ਨੂੰ ਪੁਲਿਸ ਨੇ ਹਟਾਇਆ। ਕੀ ਹੈ ਪੂਰਾ ਮਾਮਲਾ, ਆਓ ਜਾਣਦੇ ਹਾਂ ਪੂਰੀ ਖਬਰ। ਲੁਧਿਆਣਾ ਤੋਂ ਬਿਊਰੋ ਰਿਪੋਰਟ।
ਮੈਂ ਐਮਰਜੈਂਸੀ ਰਿਸਪੌਂਸ ਸਿਸਟਮ ਤੇ ਇੰਚਾਰਜ ਹਾਂ ਜੀ। ਇੱਥੇ ਮੇਰੀ Samrala Chonwk ਹੀ ਡਿਊਟੀ ਹੈ ਜੀ। ਤੇ ਮੈਂ ਦੇਖਿਆ ਜਿਹੜੇ ਪਾਰਕ ਬਣੇ ਆ ਪੁਲ ਦੇ ਥੱਲੇ, ਇੱਥੇ ਕਈ ਅਣਪਛਾਤੇ ਤੇ ਨਸ਼ੇੜੀ ਕਿਸਮ ਦੇ ਬੰਦੇ ਬੈਠੇ ਆ। ਅਸੀਂ ਵੈਸੇ ਹੀ ਉਹਦੀ ਚੈਕਿੰਗ ਕਰ ਰਹੇ ਸੀ, ਬੰਦੇ ਕੌਣ ਨੇ, ਇਹ ਕੌਣ ਨੇ। ਇੱਕ ਦੋ ਨੂੰ ਅਸੀਂ ਜਿਹੜਾ ਸਾਡਾ ਐਪ ਆ ਪਾਇਸ ਆਈਡੀ, ਉਹ 'ਚ ਵੀ ਪਾ ਕੇ ਚੈੱਕ ਕੀਤੇ। ਉਹਨਾਂ ਦੇ ਕੁਝ ਪਰਚੇ ਦਰਜ ਸੀ, ਉਹਨਾਂ ਦੇ ਸੰਬੰਧਿਤ ਥਾਣੇ ਤੋਂ ਪਤਾ ਕੀਤਾ ਗਿਆ ਵੀ ਇਹ ਪੀਓ ਵਗੈਰਾ ਤਾਂ ਨਹੀਂ ਹੈਗੇ। ਉਹ ਨਹੀਂ ਸੀਗੇ, ਉਹ ਬੇਲ ਤੇ ਸੀਗੇ ਜੀ। ਤੇ ਕੁਛ ਕੁ ਹੋਰ ਕਈਆਂ ਦੇ ਕੋਈ ਵੈਸੇ ਹੀ ਚੈੱਕ ਕੀਤਾ ਗਿਆ, ਕੋਈ ਕੋਈ ਕਈਆਂ ਤੇ ਕੋਈ ਪਰਚਾ ਵੀ ਨਹੀਂ ਸੀ ਦਰਜ। ਇਸ ਤੋਂ ਇਲਾਵਾ ਜਿਹੜੀ ਡਾਕਟਰ ਸਾਹਿਬ ਦੀ ਐਨ ਜੀ ਓ ਆ ਜੀ, ਉਹਨਾਂ ਵੱਲੋਂ ਅਭਿਆਨ ਚਲਾਇਆ ਜਾ ਰਿਹਾ। ਜਿਹੜੇ ਬੇਘਰੇ ਬੰਦੇ ਬੈਠੇ ਆ, ਉਹਨਾਂ ਨੂੰ ਇੱਥੋਂ ਉਠਾਲ ਕੇ ਤੇ ਜਿਹੜਾ ਰਹਿਣ ਬਸੇਰਾ ਉੱਥੇ ਦਾਖਲ ਕਰਾਇਆ ਜਾ ਰਿਹਾ। ਤੇ ਸਾਡੀ ਇੱਥੇ ਡਿਊਟੀ ਹੋਣ ਦਾ ਸਾਡਾ ਇਹ ਆ ਵੀ ਕੋਈ ਨਸ਼ੇੜੀ ਕਿਸਮ ਦਾ ਜਾਂ ਕੋਈ ਅਪਰਾਧਿਕ ਵਿਅਕਤੀ ਇੱਥੇ ਰਾਤ ਨੂੰ ਨਾ ਬੈਠੇ ਤੇ ਕੋਈ ਅਪਰਾਧਿਕ ਗਤੀਵਿਧੀ ਨਾ ਕਰੇ। ਅਸੀਂ ਚੈਕਿੰਗ ਕਰ ਰਹੇ ਹਾਂ ਜੀ, ਵੈਸੇ ਹਜੇ ਤੱਕ ਤਾਂ ਕੋਈ ਮਿਲੇ ਨਹੀਂ, ਪਰ ਅਸੀਂ ਸਾਡੀ ਕੋਸ਼ਿਸ਼ ਰਹੂਗੀ ਵੀ ਜਿਹੜਾ ਪੁਲ ਦੇ ਥੱਲੇ ਜਿੱਦਾਂ ਦਾ ਡਾਕਟਰ ਸਾਹਿਬ ਇਲਜ਼ਾਮ ਲਾ ਰਹੇ ਆ ਵੀ ਇੱਥੇ ਵੀ ਨ- ਅਹ ਨਸ਼ੇੜੀ ਤੇ ਚੋਰ ਕਿਸਮ ਦੇ ਬੰਦੇ ਬਹਿੰਦੇ ਆ, ਅਸੀਂ ਰੂਟੀਨ 'ਚ ਉਹਨਾਂ ਦੀ ਚੈਕਿੰਗ ਕਰਦੇ ਰਹਾਂਗੇ। ਇਹ ਸਾਡੇ ਵੱਲੋਂ ਚੈਕਿੰਗ ਹੋ ਰਹੀ ਹੈ, ਅਗਰ ਕੋਈ ਸਾਨੂੰ ਦੋਸ਼ੀ ਫੜਿਆ ਤਾਂ ਸੰਬੰਧਿਤ ਥਾਣੇ ਨੂੰ ਬੁਲਾ ਕੇ ਅਸੀਂ ਕਾਰਵਾਈ ਕਰਵਾ ਦਾਂਗੇ। ਸਾਨੂੰ ਥੋੜ੍ਹੇ ਦਿਨ ਹੋਏ ਜੀ ਮੈਨੂੰ ਟ੍ਰੈਫਿਕ ਪੀਸੀਆਰ 'ਚ ਆਏ ਨੂੰ। ਮੈਂ ਆਪਣੀ ਜਿਹੜੀਆਂ ਟੀਮਾਂ ਨੇ ਉਹਨਾਂ ਨੂੰ ਡੇਲੀ ਅਸੀਂ ਉਹਨੂੰ ਹਦਾਇਤ ਕਰਦੇ ਹਾਂ ਵੀ ਪੈਟਰੋਲਿੰਗ ਵਧਾਉਣ ਤੇ ਜਿਹੜੀਆਂ ਮਾੜੀਆਂ ਘਟਨਾਵਾਂ ਨੂੰ ਰੋਕਣ ਲਈ ਸਾਡੀ ਹਮੇਸ਼ਾ ਕੋਸ਼ਿਸ਼ ਰਹੀ। ਉਹ ਹਜੇ ਅਸੀਂ ਕਰ ਰਹੇ ਹਾਂ ਜੀ ਚੈਕਿੰਗ ਹਜੇ। ਅਹ ਉਹ ਲਵਾਰਸ ਹਾਲਤ 'ਚ ਬੈਠੀਆਂ ਨੇ, ਕੋਈ ਆਈਡੀ ਊਡੀ ਚੈੱਕ ਕਰਦੇ ਆ ਉਹਨਾਂ ਦੀ ਵੀ ਕਿੱਧਰੋਂ ਆਈਆਂ, ਕਿੱਧਰ ਦੀਆਂ ਰਹਿਣ ਵਾਲੀਆਂ ਨੇ ਜੀ।
ਸਮਾਰਟ ਸਿਟੀ ਦੇ ਤੌਰ ਦੇ ਉੱਤੇ Samrala Chonwk 'ਚ ਜਿਹੜੀ ਸਾਡੀ ਪਾਰਕ ਬਣਾਈ ਗਈ ਸੀਗੀ, ਆਮ ਪਬਲਿਕ ਦੇ ਅ, ਰਾਹੀਆਂ ਦੇ ਵਾਸਤੇ ਆਰਾਮਗਾਹ ਬਣਾਈ ਗਈ ਸੀਗੀ, ਇੱਥੇ ਜਿਹੜੇ ਫੁਹਾਰੇ ਤੱਕ ਸੀਗੇ ਜੀ, ਇਹ ਆਹ ਜਿਹੜੇ ਨਸ਼ੇੜੀ ਲੋਕ ਆ ਜਿਨ੍ਹਾਂ ਨੇ ਆਹ ਬਿਸਤਰੇ ਤੁਸੀਂ ਦੇਖ ਰਹੇ ਹੋ ਲਗਾਏ ਹੋਏ ਆ, ਇਹ ਇੱਥੋਂ ਤੱਕ ਕਿ ਪਾਰਕਾਂ ਦੇ ਵਿੱਚੋਂ ਜਿਹੜੇ ਬਿਜਲੀ ਦੇ ਕਨੈਕਸ਼ਨ ਤੱਕ ਵੀ ਪੱਟ ਕੇ, ਉਹਨਾਂ ਦੀਆਂ ਤਾਰਾਂ ਤੱਕ ਪੱਟ ਕੇ ਵੇਚ ਕੇ ਖਾ ਗਏ। ਅਗਰ ਕਿਸੇ ਦੇ ਕਿਸੇ ਵੀ ਪ੍ਰੋਗਰਾਮ ਦੇ ਕੋਈ ਬੋਰਡ ਲੱਗੇ ਹੁੰਦੇ ਆ, ਅਗਰ ਅੱਜ ਬੋਰਡ ਲੱਗਦੇ, ਰਾਤੋਂ ਰਾਤ ਇਹ ਬੋਰਡ ਉਤਾਰ ਕੇ ਲੈ ਜਾਂਦੇ ਨੇ। ਆਲੇ ਦੁਆਲੇ ਮਾਰਕੀਟ ਦਾ ਸਮਾਨ ਚੋਰੀ ਹੁੰਦਾ ਆ। ਇਹ ਸਾਰੇ ਨਸ਼ੇੜੀ ਹੈਗੇ, ਕਿਸੇ ਤਰ੍ਹਾਂ ਦਾ ਕੋਈ ਕਾਰੋਬਾਰ ਨਹੀਂ ਕਰਦੇ, ਕੋਈ ਕੁਛ ਨਹੀਂ ਆ, ਤੇ ਇਹਨਾਂ ਦੇ ਕਰਕੇ ਰਾਤ ਨੂੰ ਖੋਹਾਂ ਤੱਕ ਹੁੰਦੀਆਂ ਆ। ਮੇਰੇ ਖੁਦ ਦੀ ਦੁਕਾਨ ਤੋਂ ਵੀ ਮੋਬਾਈਲ ਚੋਰੀ ਹੋਇਆ ਬਾਹਰੋਂ, ਔਰ ਜਦੋਂ ਸੀਸੀਟੀਵੀ 'ਚ ਆਇਆ ਤੇ ਇੱਥੇ ਹੀ ਪਾਰਕ ਦੇ ਵਿੱਚ ਸੌਣ ਵਾਲਾ ਬੰਦਾ ਸੀਗਾ। ਅਸੀਂ ਇਹ ਗੱਲ ਕਹਿੰਦੇ ਆ ਕਿ ਜਿਹੜੀ ਪਾਰਕ ਹੈ ਪਬਲਿਕ ਵਾਸਤੇ ਆ ਤੇ ਪਬਲਿਕ ਦੀ ਸੁਵਿਧਾ ਲਈ ਹੀ ਰੱਖੋ। ਆਹ ਨਸ਼ੇੜੀਆਂ ਦੇ ਲਈ ਜਾਂ ਬੇਸਹਾਰਿਆਂ ਲਈ, ਜ਼ਰੂਰਤਮੰਦਾਂ ਲਈ ਜਿਹੜੇ ਰੈਣ ਬਸੇਰੇ ਬਣਾਏ ਗਏ ਆ, ਅਸੀਂ ਉਹਦੇ ਵਾਸਤੇ ਅੱਜ ਐਂਬੂਲੈਂਸ ਸੇਵਾ ਵੀ ਮੰਗਵਾਈ ਆ ਤੇ ਇਹਨਾਂ ਨੂੰ ਐਂਬੂਲੈਂਸ ਦੇ ਵਿੱਚ ਅਸੀਂ ਭੇਜ ਰਹੇ, ਜਿਹੜੇ ਜ਼ਰੂਰਤਮੰਦ ਆ ਉਹਨਾਂ ਨੂੰ ਹਸਪੀਟਲ ਵੀ ਭੇਜ ਰਹੇ।
ਜੋਤ ਸਿੰਘ।
ਕਿਹੜੀ ਜਗ੍ਹਾ ਤੋਂ ਆਇਆ?
ਪੰਮੇ, ਲੁਧਿਆਣਾ ਪੰਮਿਆ ਪਿੰਡ ਹੈ ਜੀ, ਸਾਹਨੇਵਾਲ ਤੋਂ।
ਅੱਛਾ, ਇਹ ਪਾਰਕ ਦੇ ਵਿੱਚ
ਹਾਂਜੀ, ਮੈਨੂੰ ਤੇ ਆ ਹਫ਼ਤਾ ਹੀ ਹੋਇਆ, ਮੈਂ ਆ ਕੇ ਪੈ ਜਾਂਦਾ ਹੁੰਦਾ ਜੀ। ਘਰੇ ਕਲੇਸ਼ ਹੋਇਆ ਜੀ ਥੋੜ੍ਹਾ ਜਿਹਾ।
ਕੋਈ ਵੀ ਪੱਲੇਦਾਰੀ ਦਾ ਮਿਲ ਜੇ, ਕੋਈ ਵੀ ਕਰ ਲਈਦਾ ਜੀ, ਲੇਬਰ ਲੂਬਰ ਦਾ। ਕੋਈ ਨਹੀਂ, ਵਾਰਦਾਤ ਦੋ ਤਿੰਨ ਪਰਚੇ ਆ ਜੀ, ਬਾਅਦ ਤੋਂ ਜ਼ਮਾਨਤ ਤੇ ਆਇਆ ਹੋਇਆ।
ਅੱਛਾ।
ਹਾਂਜੀ।
ਬੱਚੇ ਹੋਏ ਕਿੱਥੇ ਤੁਹਾਡੇ ਤੇ?
ਇਹ ਸੰਗਰੂਰ ਦਾ ਦੋ ਹਜ਼ਾਰ ਸੋਲਾਂ ਦਾ ਪਰਚਾ ਸੀਗਾ ਇੱਕ, ਦੋ ਹਜ਼ਾਰ ਐਨਡੀਪੀਐਸ ਦਾ ਜੀ, ਤੇ ਇੱਕ ਚੋਰੀ ਦਾ ਸੀਗਾ ਜੀ।
ਕਾਦੇ ਕਾਦੇ ਪਰਚੇ? ਤੀਜਾ?
ਉਹ ਇੱਕ ਅਵਾਰਾਗਰਦੀ ਦਾ ਬਸ। ਸੋ ਚੌਥਾ ਕੋਈ ਨਹੀਂ ਵੀਰੇ।
ਤੇ ਜਿਹੜੇ ਤਿੰਨ ਬੰਦੇ ਨਾਲ ਹੈਗੇ ਤੁਹਾਡੇ, ਉਹ ਕੌਣ ਲੱਗਦੇ ਤੁਹਾਡੇ?
ਯਾਰ ਦੋਸਤੀ ਹੈ ਜੀ ਇਹ ਆਪਣੇ। ਇੱਕ ਦਾ ਤੇ ਆਪਾਂ ਨੂੰ ਕਹਿ ਨਹੀਂ ਸਕਦਾ, ਆਹ ਬੰਦਾ ਆਪਣਾ, ਇੱਥੇ ਕੋਈ ਪਰਚਾ ਨਹੀਂ ਹੈਗਾ ਜੀ।